ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਰੱਬ ਤਾਂ ਤੇਰੇ ਅੰਦਰ ਵਸਦਾ, ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਜੰਗਲਾਂ ਵਿੱਚ ਡੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਰੱਬ ਤਾਂ ਤੇਰੇ ਅੰਦਰ ਵਸਦਾ, ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਜੰਗਲਾਂ ਵਿੱਚ ਡੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਮਨ ਦੇ ਕੁੱਪ ਹਨੇਰੇ ਅੰਦਰ, ਮਨ ਦੇ ਕੁੱਪ ਹਨੇਰੇ ਅੰਦਰ, ਗਿਆਨ ਦੀ ਜੋਤ ਜਗਾ ਲੈ ਤੂੰ, ਗਿਆਨ ਦੀ ਜੋਤ ਜਗਾ ਲੈ ਤੂੰ। ਸ਼ੀਸ਼ੇ ਵਾਂਗੂ ਦਿਸਣਾ ਤੈਨੂੰ, ਮਨ ਦੇ ਵਿੱਚ ਵਸਾ ਲੈ ਤੂੰ, ਮਨ ਦੇ ਵਿੱਚ ਵਸਾ ਲੈ ਤੂੰ। ਅੰਦਰ ਝਾਤੀ ਵੇਖ ਮਾਰ ਕੇ, ਅੰਦਰ ਝਾਤੀ ਵੇਖ ਮਾਰ ਕੇ, ਹਰਦਮ ਏ ਰੱਬ ਕੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਰੱਬ ਤਾਂ ਤੇਰੇ ਅੰਦਰ ਵਸਦਾ, ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਜੰਗਲਾਂ ਵਿੱਚ ਡੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਬਾਹਰ ਜਾਣ ਦੀ ਲੋੜ ਨਹੀਂ, ਬਾਹਰ ਜਾਣ ਦੀ ਲੋੜ ਨਹੀਂ, ਮਨ ਖੋਜ ਕਰੇ ਲੱਭ ਪੈਣਾ ਏ, ਮਨ ਖੋਜ ਕਰੇ ਲੱਭ ਪੈਣਾ ਏ। ਸਾਧ ਸੰਗਤ ਵਿੱਚ ਵਸਦਾ ਮਾਲਕ, ਇਹ ਬਾਣੀ ਦਾ ਕਹਿਣਾ ਏ, ਇਹ ਬਾਣੀ ਦਾ ਕਹਿਣਾ ਏ। ਨਾਮ ਸਿਮਰ ਇੱਕ ਮਨ ਹੋ ਕੇ, ਨਾਮ ਸਿਮਰ ਇੱਕ ਮਨ ਹੋ ਕੇ, ਰਹਿਣਾ ਸਦਾ ਅਡੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ। ਰੱਬ ਤਾਂ ਤੇਰੇ ਅੰਦਰ ਵਸਦਾ, ਰੱਬ ਤਾਂ ਤੇਰੇ ਅੰਦਰ ਵਸਦਾ, ਨਾ ਜੰਗਲਾਂ ਵਿੱਚ ਡੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ ਬੰਦਿਆ, ਵਾਹਿਗੁਰੂ ਵਾਹਿਗੁਰੂ ਬੋਲ।
ਵਾਹਿਗੁਰੂ
ਜੀ ਕਾ khalsa, ਵਾਹਿਗੁਰੂ।